ਮੇਰਾ ਨਾਮ ਦਵਿੰਦਰ ਸਿੰਘ ਤੇ ਮੇਰਾ ਭਣੇਵਾਂ ਲੱਗਦਾ ਏ। ਸਾਨੂੰ ਜਦੋਂ ਪਤਾ ਲੱਗਾ ਵਾ ਵੀ ਮੁੰਡੇ ਦੇ ਆਪਣਾ ਲੜਾਈ ਹੋਈ ਆ, ਗੋਲੀ ਵੱਜ ਗਈ ਆ, ਗੋਲੀ ਵੱਜ ਕੇ ਇਹਨੂੰ ਲੈਂਤਾ ਵਾ, ਇਹਦੀ ਡੈਥ ਹੋ ਗਈ ਆ। ਤੇ ਅਸੀਂ ਪਿੰਡੋਂ ਆਉਣ ਡੇ ਹਾਂ ਤੇ ਆਪਣਾ ਉੱਥੇ ਆਪਣਾ ਇਹਨੂੰ ਰਾਹ 'ਚ ਇਹਨਾਂ ਦਾ ਘਰ ਪੈਂਦਾ ਵਾ। ਉਹਨਾਂ ਪਹਿਲੋਂ ਬੰਦੇ ਲਿਆਂਦੇ ਆ ਵੀ ਰਾਜੀਨਾਮੇ ਵਾਸਤੇ, ਤੇ ਉਹਨਾਂ ਨੂੰ ਇਹ ਛੱਡਣ ਜਾਣ ਡੇ, ਛੱਡ ਕੇ ਘਰ ਨੂੰ ਵਾਪਸ ਆਉਣ ਡੇ ਆ। ਇਹਨਾਂ ਦੇ ਘੇਰ ਕੇ ਇਹ ਗੋਲੀ ਮਾਰੀ, ਇਹਦੇ ਮੁੰਡੇ ਦੀ ਛਾਤੀ 'ਚ ਵੱਜੀ ਆ ਤੇ ਇਹਦੇ ਡੈਡੀ ਦੇ ਜਿਹੜੇ ਆ ਦਾਤਰ ਮਾਰੇ ਗਏ ਇੱਥੇ ਧੌਣ 'ਚ, ਤੇ ਉਹਨਾਂ ਦੇ ਵੀ ਗੋਲੀ ਲੱਗੀ ਆ ਘਰੇ। ਤੇ ਇਹ ਸਾਡਾ ਤੇ ਭਰਾ ਇਨਸਾਫ ਮਿਲਣਾ ਚਾਹੀਦਾ ਵਾ। ਤੇ ਗੋਲੀ ਇਹਦੇ ਇੱਕ ਲੱਗੀ ਆ ਛਾਤੀ ਦੇ ਵਿੱਚ, ਉੱਥੇ ਮੌਕੇ ਤੇ ਇਹਦੇ ਡੈਥ ਹੋ ਗਈ ਆ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਤੇ ਪਿਓ ਦੇ ਵੀ ਇੱਕ ਗੋਲੀ।
ਕਿੰਨੀ ਉਮਰ ਮੁੰਡੇ ਦੀ?
21 ਸਾਲ ਉਮਰ ਆ ਭਾਜੀ।
ਤੇ ਕੋਈ ਰੰਜਿਸ਼ ਸੀ ਝਗੜੇ ਦੀ?
ਰੰਜਿਸ਼ ਕੋਈ ਨਹੀਂ ਭਾਜੀ, ਇਹ ਸਿਰਫ ਥਾਂ ਦਾ ਰੌਲਾ ਸੀ, ਥਾਂ ਇਹਨਾਂ ਦੇ ਹੱਕ 'ਚ ਹੋ ਗਿਆ ਦਖਲ। ਤੇ ਕੁਝ ਮੋਹਤਬਰਾਂ ਨੇ ਆਖਿਆ ਵੀ ਚਲੋ ਆਪਣਾ ਤੁਸੀਂ ਤੁਹਾਡਾ ਪੈ ਕੇ ਰਾਜੀਨਾਮਾ ਕਰਾ ਦਿੰਦੇ ਸਵੇਰੇ। ਤੇ ਇਹਨਾਂ ਨੇ ਆਪਣਾ ਮੋਹਤਬਰਾਂ ਨੂੰ ਘਰ ਛੱਡ ਕੇ ਜਦੋਂ ਆਉਣ ਡੇ ਸੀ, ਉਹਨਾਂ ਨੇ ਘੇਰ ਕੇ ਰਾਹ ਦੇ ਵਿੱਚ ਇਹਨਾਂ ਨੂੰ ਘੇਰ ਕੇ ਗੋਲੀਆਂ ਮਾਰੀਆਂ ਵਾ। ਤੇ ਅਸੀਂ ਚਾਹੁੰਦੇ ਆ ਭਾਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਨੌਜਵਾਨ ਪੁੱਤ ਮਰ ਗਿਆ ਵਾ। ਠੀਕ ਆ ਨੀ ਜੀ।
ਸਰ, ਇਹ ਕੀ ਮੈਟਰ ਹੋਇਆ ਸੀ?
ਮੈਟਰ ਸਾਨੂੰ 7:30 ਵਜੇ ਅਮਨਦੀਪ ਹਸਪੀਟਲ ਤੋਂ ਫੋਨ ਗਿਆ ਵੀ ਜਿਹੜਾ ਠੱਠੇ ਪਿੰਡ ਝਗੜਾ ਹੋਣ ਕਰਕੇ ਤੇ ਇੱਕ ਲੜਕੇ ਦੀ ਡੈਥ ਹੋ ਗਈ ਆ, ਅਮਨਦੀਪ ਹਸਪੀਟਲ ਆਓ। ਜਿਸ ਤੇ ਅਸੀਂ ਇੱਥੇ ਆਏ ਆ, ਆਣ ਕੇ ਅਸੀਂ ਦੇਖਿਆ ਜੀ ਵੀ ਸਾਰਾ ਮੈਟਰ ਵੈਰੀਫਾਈ ਕੀਤਾ ਵਾ। ਜਸਕਰਨ ਸਿੰਘ ਲੜਕਾ ਜਿਹਦੀ ਉਮਰ 20 22 ਸਾਲ ਹੈ, ਉਹਦੀ ਡੈਥ ਹੋ ਗਈ ਆ। ਉਹਦਾ ਫਾਦਰ ਜਿਹੜਾ ਅਜੀਤ ਸਿੰਘ ਇੰਜਰਡ ਆ, ਉਹਦਾ ਟ੍ਰੀਟਮੈਂਟ ਚੱਲ ਰਿਹਾ। ਅਸੀਂ ਸਟੇਟਮੈਂਟ ਲੈ ਕੇ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ। ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਨੂੰ ਸ਼ੁਰੂ ਕਰਕੇ ਇਹਨੂੰ ਜਿਹੜੇ ਇਹਦੇ ਦੋਸ਼ੀ ਹੋਣਗੇ ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ ਝਗੜੇ ਦਾ ਜਿਹੜੇ ਇਹਨਾਂ ਦੱਸਣ ਮੁਤਾਬਕ ਹੈ ਵੀ ਜ਼ਮੀਨ ਦਾ ਕੋਈ ਡਿਸਪਿਊਟ ਹੈਗਾ ਇਹਨਾਂ ਦਾ ਦੋਵਾਂ ਪਰਿਵਾਰਾਂ ਦਾ ਕੁਛ।
ਝਗੜੇ ਦਾ ਕਾਰਨ ਕੀ ਹੈ?
ਕਿੰਨੀ ਉਮਰ ਸੀ ਸਰ ਲੜਕੇ ਦੀ?
ਨੇ 20 22 ਸਾਲ ਦੇ ਕਰੀਬ ਸੀ ਜੀ।